ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjab Lok Awaz ਤੇ ਮੈਂ ਹਾਂ ਨਾਜ਼ੀਆ। ਸੋਸ਼ਲ ਮੀਡੀਆ ਤੇ ਬੀਬੀ ਪ੍ਰਭਲੀਨ ਕੌਰ ਦਾ ਮੁੱਦਾ ਕਾਫੀ ਭਖਿਆ ਹੋਇਆ ਹੈ। ਸੋਸ਼ਲ ਮੀਡੀਆ ਤੇ ਲੋਕਾਂ ਵੱਲੋਂ ਉਹਨਾਂ ਨੂੰ ਟਰੋਲ ਕੀਤਾ ਜਾ ਰਿਹਾ ਹੈ। ਕਿਤੇ ਇੱਕ ਪਾਸੇ ਉਹ ਕੀਰਤਨ ਕਰਦੇ ਨੇ ਤੇ ਦੂਜੇ ਪਾਸੇ ਉਹ ਸ਼ਬਦਾਵਲੀ ਬੋਲੀ ਜਾਂਦੀ ਹੈ ਉਹਨਾਂ ਵੱਲੋਂ ਗਲਤ। ਤੇ ਹੁਣ ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਸੀਂ ਦੇਖ ਰਹੇ ਹੋ ਕਿ ਸੋਸ਼ਲ ਮੀਡੀਆ ਤੇ ਬੀਬੀ ਪ੍ਰਭਲੀਨ ਕੌਰ ਦਾ ਮੁੱਦਾ ਕਾਫੀ ਭਖਿਆ ਹੋਇਆ ਹੈ। ਲੋਕਾਂ ਵੱਲੋਂ ਉਹਨਾਂ ਨੂੰ ਟਰੋਲ ਵੀ ਕੀਤਾ ਜਾ ਰਿਹਾ। ਕਿਤੇ ਨਾ ਕਿਤੇ ਉਹ ਇੱਕ ਪਾਸੇ ਕੀਰਤਨ ਕਰ ਰਹੇ ਨੇ ਤੇ ਦੂਜੇ ਪਾਸੇ ਉਹਨਾਂ ਵੱਲੋਂ ਡਬਲ ਮੀਨਿੰਗ ਗੱਲਾਂ ਕੀਤੀਆਂ ਜਾ ਰਹੀਆਂ ਨੇ।
ਦੇਖੋ, ਜਿਹੜਾ ਇਹ ਮੁੱਦਾ ਨਾ, ਇਹ ਬਹੁਤ ਸੰਵੇਦਨਸ਼ੀਲ ਆ।
ਹਾਂਜੀ।
ਜਿਹੜੀ ਬੀਬੀ ਪ੍ਰਭਲੀਨ ਕੌਰ ਆ, ਉਹ ਇੱਕ ਸਿੱਖੀ ਦਾ ਬਸਤਰ ਧਾਰਨ ਕੀਤੀ ਆ ਉਹਨੇ, ਸਿੱਖੀ ਸਰੂਪ ਬਣਾਇਆ ਹੋਇਆ।
ਹਾਂਜੀ।
ਨਾਂ ਉਹਦਾ ਪ੍ਰਭਲੀਨ, ਪ੍ਰਭਲੀਨ ਦਾ ਮਤਲਬ ਇਹ ਹੁੰਦਾ ਵੀ ਪਰਮੇਸ਼ਰ ਦੇ ਰੰਗ ਦੇ ਵਿੱਚ ਰੰਗੀ ਗਈ। ਉਹ ਬੀਬੀ ਨੇ ਲਿਬਾਸ ਤਾਂ ਪਾ ਲਿਆ ਗੁਰੂ ਵਾਲਾ, ਬਾਣਾ ਦਾ ਪਾ ਲਿਆ, ਦਸਤਾਰ ਵੀ ਸਜਾ ਲਈ, ਕੀਰਤਨ ਵੀ ਕਰਨ ਲੱਗ ਗਈ, ਪਰ ਉਹ ਅੰਦਰੋਂ ਨਹੀਂ ਜੁੜੀ ਹੋਈ।
ਹਾਂਜੀ।
ਜਿੰਨਾ ਚਿਰ ਅਸੀਂ ਅੰਦਰੋਂ ਨਹੀਂ ਉਹ ਪਰਮੇਸ਼ਰ ਦੇ ਨਾਲ ਜੁੜਦੇ, ਓਨਾ ਚਿਰ ਗੱਲ ਨਹੀਂ ਬਣਦੀ। ਭੇਖ ਦਿਖਾਏ ਜਗਤ ਕੋ ਲੋਗਨ ਕੋ ਵਸ ਕੀਨ।
ਹਾਂਜੀ।
ਉਹਨਾਂ ਨੇ ਭੇਖ ਬਣਾਇਆ ਹੋਇਆ ਲੋਕਾਂ ਨੂੰ ਵਸ ਕਰਨ ਵਾਸਤੇ ਵੀ ਮੈਂ ਸਿੱਖੀ, ਪਰ ਜਿਹੜੀਆਂ ਉਹਦੇ ਸੋਸ਼ਲ ਮੀਡੀਆ 'ਤੇ ਹੋਰ ਵੀਡੀਓ ਆ ਰਹੀਆਂ, ਮੈਂ ਦੇਖੀਆਂ ਨੇ, ਸੁਣੀਆਂ ਨੇ।
ਹਾਂਜੀ। ਜਿਵੇਂ
ਉਹ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਉਹਨੂੰ, ਉਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਉਸ ਨੂੰ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਤੂੰ ਅੰਦਰਾਂ ਜੋੜ, ਸਿੱਖੀ ਦਾ ਮਜ਼ਾਕ ਨਾ ਬਣਾਓ। ਇਹ ਸਿੱਖੀ ਸਤਿਗੁਰੂ ਮਹਾਰਾਜ ਦੀ ਬਖਸ਼ਿਸ਼ ਕੀਤੀ ਹੋਈ ਹੈ, ਜਿਹਦੇ ਉੱਤੇ ਕਿਰਪਾ ਹੁੰਦੀ ਹੈ ਉਹੀ ਪ੍ਰਾਪਤ ਕਰਦਾ। ਪਰ ਉਸ ਬੀਬੀ ਨੇ ਕੀਰਤਨ ਕਰਦੇ ਸਮੇਂ ਵੀ ਗੁਰੂ ਦੀ ਗੱਲ ਨਹੀਂ ਕੀਤੀ, ਉੱਥੇ ਆਪਦੇ ਪਜਾਮਿਆਂ ਦੀਆਂ ਗੱਲਾਂ ਜਾਂ ਹੋਰ ਇਹੋ ਜਿਹੀਆਂ ਗੱਲਾਂ ਕਰਦੀ ਰਹੀ। ਉਹ ਮੈਂ ਠੀਕ ਨਹੀਂ ਕਿਸੇ ਨੂੰ ਵੀ ਲੱਗੀਆਂ, ਇਸ ਕਰਕੇ ਲੋਕ ਟਿੱਪਣੀਆਂ ਕਰ ਰਹੇ ਨੇ। ਉਹ ਇਸ ਨੂੰ ਛੱਡ ਕੇ ਪਹਿਲਾਂ ਤਾਂ ਉਹਨੂੰ ਮਾਫੀ ਮੰਗਣੀ ਚਾਹੀਦੀ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਕੋਈ ਰੀਲ ਨਹੀਂ ਬਣਾਉਣੀ ਚਾਹੀਦੀ।
ਹਾਂਜੀ।
ਜੇ ਉਹਨੇ ਇਹ ਸਿੱਖੀ ਲਿਬਾਸ ਧਾਰਨ ਕੀਤਾ ਜਾਂ ਫਿਰ ਉਹ ਐਂ ਕਰੇ, ਜੇ ਉਹਨੇ ਉਹੋ ਜਿਹੀਆਂ ਗੱਲਾਂ ਕਰਨੀਆਂ ਨੇ, ਫਿਰ ਉਹ ਸਿੱਖੀ ਸਰੂਪ ਧਾਰਨਾ ਜਿਹੜਾ ਉਹ ਕਾਹਨੂੰ ਸਾਨੂੰ ਬਦਨਾਮ ਕਰਦੀ ਹੈ ਸਿੱਖਾਂ ਨੂੰ। ਉਹ ਬਾਣਾ ਲਾਹ ਦੇ, ਫਿਰ ਕਰੀ ਜਾਵੇ ਜਿਹੜਾ ਉਸ ਕਰਨਾ।
ਹਾਂਜੀ।
ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਅਸੀਂ, ਕੋਈ ਵੀ ਆ, ਚਾਹੇ ਬੀਬੀ ਪ੍ਰਭਲੀਨ ਆ, ਕੋਈ ਹੋਰ ਆ, ਜਿਹੜਾ ਬਾਣੀ ਪੜ੍ਹਦਾ, ਜਿਹੜਾ ਗੁਰੂ ਦਾ ਜਿਹਨੇ ਬਾਣਾ ਪਾ ਲਿਆ, ਉਹ ਗੁਰੂ ਨੂੰ ਹੀ ਸਮਰਪਿਤ ਹੋ ਕੇ ਰਹੇ, ਨਾ ਕਿ ਲੋਕਾਂ ਦੇ ਵਿੱਚ ਭੇਖ ਦਿਖਾਵਾ ਜਗਤ ਕੋ, ਜੇ ਜਗਤਾਂ ਨੂੰ ਭੇਖ ਦਿਖਾਵਾ ਨਾ ਕਰੇ। ਇਸ ਕਰਕੇ ਬੀਬੀ ਨੂੰ ਹੱਥ ਜੋੜ ਕੇ ਬੇਨਤੀ ਆ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹੋ ਜਿਹੀ ਗਲਤੀ ਨਾ ਕਰੇ, ਸੰਗਤ ਤੋਂ ਮਾਫੀ ਮੰਗੇ, ਗੁਰੂ ਤੋਂ ਵੀ ਮਾਫੀ ਮੰਗੇ ਤੇ ਮੰਗਣੀ ਚਾਹੀਦੀ ਹੈ।
ਹਾਂਜੀ।
ਇਹੋ ਜਿਹੀਆਂ ਜਿਹੜੀਆਂ ਰੀਲਾਂ ਨਹੀਂ ਪਾਉਣੀਆਂ ਚਾਹੀਦੀਆਂ ਉਹਨੂੰ।
ਬਾਬਾ ਜੀ, ਜਿਵੇਂ ਕਿ ਉਹਨਾਂ ਦੀ ਜਿਹੜੀ ਸਵਿਮਿੰਗ ਪੂਲ ਦੀ ਵੀਡੀਓ ਵਾਇਰਲ ਹੋਈ ਹੈ, ਉਹਨਾਂ ਤੇ ਉਹਨੇ ਸਵਾਲ ਚੁੱਕੇ ਨੇ ਕਿ ਮੇਰਾ ਸਿਰ ਢੱਕਿਆ ਹੋਇਆ ਜਾਂ ਤਾਂ ਮੇਰਾ ਕੋਈ ਅੰਗ ਵੀ ਨਹੀਂ ਦਿਖ ਰਿਹਾ, ਫਿਰ ਲੋਕ ਮੇਰੇ ਤੇ ਕਿਉਂ ਟਿੱਪਣੀਆਂ ਕਰ ਰਹੇ ਨੇ?
ਮੈਂ ਉਹਨੂੰ ਪੁੱਛਣਾ ਚਾਹੁੰਦਾ, ਫਿਰ ਜ਼ਰੂਰੀ ਸੀ ਕੋਈ ਉੱਥੇ ਦੀ ਵੀਡੀਓ ਪਾਉਣੀ?
ਹਾਂਜੀ।
ਕੁਛ ਉਹਦੇ ਵਿੱਚ ਮਿਲਣਾ ਸੀ ਉਹਨੂੰ?
ਕਿਉਂ ਪਾਈ ਉਹਨੇ? ਗੁਰਸਿੱਖੀ ਆ, ਜਿੱਥੇ ਸਾਨੂੰ ਦੇਖ ਕਿਸੇ ਚੀਜ਼ ਦਾ ਪਰਦਾ ਵੀ ਹੁੰਦਾ, ਉਹ ਰੱਖਣਾ ਚਾਹੀਦਾ। ਇਹ ਥੋੜ੍ਹਾ ਵੀ ਹਰੇਕ ਥਾਂ ਬਣਾ ਲਓ ਬਣਾ ਲਓ। ਉਹ ਕੀਰਤਨ ਕਰਨ ਵਾਲੀ ਆ ਕੁਛ ਆ, ਚਾਹੇ ਉਹ, ਇਹਨੂੰ ਇਹੋ ਜਿਹੀਆਂ ਵੀਡੀਓ ਨਹੀਂ ਪਾਉਣੀਆਂ ਚਾਹੀਦੀਆਂ। ਜੋ ਬੋਲ ਰਹੀ ਹੈ, ਜੋ ਉਹਦੀ ਸ਼ਬਦਾਵਲੀ ਆ, ਚਾਹੇ ਉਹਦਾ ਭਰਾ ਵਾ ਕੋਈ ਆ, ਜਿਹੜੀ ਉਹਨੇ ਸ਼ਬਦਾਵਲੀ ਬੋਲੀ ਆ ਉਹ ਨਹੀਂ ਹੋਣੀ ਚਾਹੀਦੀ। ਸਿੱਖੀ ਲਿਬਾਸ ਧਾਰਨ ਕੀਤਾ, ਉਹ ਗੁਰੂ ਨੂੰ ਸਮਰਪਿਤ ਜਾਂ ਕਿ ਉਹ ਜਾਂ ਤਾਂ ਫਿਰ ਇਹਦਾ ਮਤਲਬ ਵੀ ਸਾਨੂੰ ਬਦਨਾਮ ਕਰਨ ਵਾਸਤੇ ਉਹਨੇ ਬਾਣਾ ਪਾਇਆ ਹੋਇਆ, ਸਿੱਖ ਧਰਮ ਨੂੰ ਬਦਨਾਮ ਕਰਨ ਵਾਸਤੇ ਉਹਨੇ ਇਹ ਕੰਮ ਕਰੇ ਹੋਣੇ। ਅਸੀਂ ਸਖਤ ਤਾੜਨਾ ਵੀ ਕਰਦੇ ਹਾਂ ਅਤੇ ਹੱਥ ਜੋੜ ਕੇ ਅਪੀਲ ਵੀ ਆ, ਜਾਂ ਤਾਂ ਤੁਸੀਂ ਇਹੋ ਜਿਹੇ ਕੰਮ ਛੱਡ ਦਿਓ, ਜਾਂ ਗੁਰੂ ਸਿੱਖੀ ਨੂੰ ਜਿਹੜਾ ਤੁਸੀਂ ਲਿਬਾਸ ਧਾਰਿਆ, ਸਾਨੂੰ ਕਿਉਂ ਮਜ਼ਾਕੀਆ ਬਣਾਓ ਲੋਕਾਂ ਦੇ ਵਿੱਚ? ਲੋਕਾਂ ਨੇ ਤਾਂ ਗੱਲਾਂ ਕਰਨੀਆਂ ਹੀ ਨੇ, ਕਿਸੇ ਦਾ ਕਸੂਰ ਨਹੀਂ, ਕਸੂਰ ਤੁਹਾਡਾ, ਤੁਹਾਡੇ ਪਰਵਰਿਸ਼ ਦਾ ਕਸੂਰ ਆ। ਜੇ ਤੁਸੀਂ ਗੁਰੂ ਨੂੰ ਸਮਰਪਿਤ ਹੁੰਦੇ, ਅੰਦਰੋਂ ਜੁੜੇ ਹੁੰਦੇ ਪਰਮੇਸ਼ਰ ਨੂੰ, ਤਾਂ ਆਹ ਗੱਲਾਂ ਨਹੀਂ ਹੁੰਦੀਆਂ। ਹੋਰ ਬਹੁਤ ਅਨੇਕਾਂ ਹੀ ਇੱਥੇ ਜਿਹੜੇ ਗੁਰੂ ਨੂੰ ਸਮਰਪਿਤ ਨੇ, ਕੀਰਤਨ ਕਰਦੇ ਨੇ, ਉਹ ਤਾਂ ਕੋਈ ਇਹੋ ਜਿਹੀ ਗੱਲ ਕਦੇ ਆਈ ਨਹੀਂ ਹੈਗੀ। ਜਿਹੜਾ ਕੋਈ ਗੱਲ ਕਰਦਾ ਵੀ ਗੁਰੂ ਤੋਂ ਬੇਮੁਖ ਆ ਸਮਝ ਲਓ, ਉਹਨੂੰ ਕੋਈ ਗਿਆਨ ਨਹੀਂ, ਸਿਰਫ ਲੋਕਾਂ ਨੂੰ ਦਿਖਾਵਾ ਕਰਨ ਵਾਸਤੇ ਉਹਨੇ ਬਾਣਾ ਪਾਇਆ ਹੋਇਆ, ਸਟੇਜਾਂ ਦੇ ਉੱਤੇ ਬੋਲਦੀ ਆ ਉਹ, ਪਰ ਅੰਦਰੋਂ ਆਪ ਨਹੀਂ ਜੁੜੀ ਹੋਈ। ਜਿੰਨਾ ਚਿਰ ਅੰਦਰੋਂ ਨਹੀਂ ਜੁੜਦੀ, ਓਨਾ ਚਿਰ ਗੱਲ ਨਹੀਂ ਬਣਦੀ। ਇਹ ਸਿੱਖੀ ਦਾ ਘਰ ਬਹੁਤ ਦੂਰ ਆ। ਇਹ ਬਾਣਾ ਦਾ ਚੋਰਾਂ ਨੇ ਵੀ ਪਾ ਰੱਖਿਆ, ਠੱਗਾਂ ਨੇ ਵੀ ਪਾ ਰੱਖਿਆ। ਇਹਦਾ ਬਾਣਾ ਇਹੋ ਜਿਹੀ ਇੱਕ ਚੀਜ਼ ਆ, ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਹੋਈ, ਜਿਹੜਾ ਕੋਈ ਪਾ ਲੈਂਦਾ ਉਹਦੇ ਸਾਰੇ ਔਗਣ ਢੱਕ ਲੈਂਦਾ। ਇਹ ਬਾਣਾ ਨੂੰ ਨਮਸਕਾਰ ਕਰਦੇ ਨੇ ਲੋਕਾਂ ਨੂੰ, ਕਿਸੇ ਨੇ ਲੋਕਾਂ ਨੇ ਆਮ ਵਿਅਕਤੀ ਨੂੰ, ਤੂੰ ਉਹ ਬੀਬੀ ਨੂੰ ਕਹਿਣਾ ਤੂੰ ਇੱਕ ਵਾਰੀ ਬਾਣਾ ਲਾਹ ਕੇ ਤਾਂ ਸਟੇਜ 'ਤੇ ਚੜ੍ਹ।
ਹਾਂਜੀ।
ਲੋਕ ਬਾਣੇ ਦਾ ਸਤਿਕਾਰ ਕਰਦੇ ਨੇ, ਇਸ ਕਰਕੇ ਉਹਨੂੰ ਸਖਤ ਤਾੜਨਾ ਵੀ ਆ ਵੀ ਇਹੋ ਜਿਹੀਆਂ ਵੀਡੀਓ ਪਾਉਣਾ ਬੰਦ ਕਰੇ, ਜਾਂ ਫਿਰ ਉਹ ਸਿੱਖੀ ਲਿਬਾਸ ਧਾਰਨ ਜਿਹੜੇ ਕਰਿਆ ਹੋਇਆ ਉਹ ਛੱਡ ਦੇ, ਇੱਕ ਗੱਲ ਕਰ ਲੈ।
ਹਾਂਜੀ। ਤੇ ਜਿਵੇਂ ਕਿ ਗੁਰਦੁਆਰਾ ਬੰਗਲਾ ਸਾਹਿਬ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਨੇ ਕਿ ਸੇਵਾਦਾਰ, ਮਤਲਬ ਜੋ ਕੋਈ ਬਾਹਰੋਂ ਆਉਂਦਾ, ਜਿਵੇਂ ਕਿ ਇੱਕ ਮੁਸਲਿਮ ਕੁੜੀ ਦਾ ਮੁੱਦਾ ਆਇਆ ਸੀਗਾ ਕਿ ਉਹ ਫੋਟੋਜ਼ ਖਿੱਚ ਰਹੀ ਤੇ ਸੇਵਾਦਾਰ ਉਹਨੂੰ ਖਿੱਚ ਕੇ ਪੈਂਦੇ ਆ ਕਿ ਇੱਥੇ ਫੋਟੋ ਨਹੀਂ ਖਿੱਚਣੀ। ਉਹ ਉਹਨਾਂ ਨੂੰ ਪਿਆਰ ਨਾਲ ਵੀ ਤਾਂ ਕਹਿ ਸਕਦੀ ਸੀ। ਇੱਥੇ ਬੀਬੀ ਪ੍ਰਭਲੀਨ ਕੌਰ ਗਲਤ ਹੈ ਕਿ ਸਹੀ ਹੈ?
ਦੇਖੋ, ਕਈ ਜਿਹੜੀ ਗੱਲ ਤਾਂ ਸਹੀ ਉਹਨੂੰ ਅਸੀਂ ਸਹੀ ਕਰਾਂ। ਦੇਖੋ, ਜਿਹੜੀ ਗੁਰੂ ਘਰਾਂ ਦੇ ਵਿੱਚ ਪ੍ਰਬੰਧਕ ਨੇ, ਚਾਹੇ ਉਹ ਅੰਮ੍ਰਿਤਸਰ ਸਾਹਿਬ ਆ, ਬੰਗਲਾ ਸਾਹਿਬ ਆ, ਸੱਚਖੰਡ ਆ, ਜਿਹੜੀ ਸਪੈਸ਼ਲ ਤੌਰ 'ਤੇ ਅਸੀਂ ਕਿਸੇ ਨੂੰ, ਚਾਹੇ ਗੁਰੂ ਸਾਹਿਬ ਦਾ ਜਦੋਂ ਕੋਈ ਚਰਨਾਂ ਦੇ ਵਿੱਚ ਦਰਬਾਰ ਸਾਹਿਬ, ਉਦੋਂ ਪ੍ਰਧਾਨ ਮੰਤਰੀ, ਮੁੱਖ ਮੰਤਰੀ ਹੋਵੇ, ਚਾਹੇ ਕੋਈ ਮੰਤਰੀ ਹੋਵੇ, ਚਾਹੇ ਕੋਈ ਹੋਰ ਅਹੁਦੇਦਾਰ ਹੋਵੇ, ਚਾਹੇ ਆਮ ਵਿਅਕਤੀ ਹੋਵੇ, ਗੁਰੂ ਦੇ ਚਰਨਾਂ ਦੇ ਵਿੱਚ, ਗੁਰੂ ਦਰਬਾਰ ਦੇ ਵਿੱਚ ਸਾਰੇ ਇੱਕੋ ਜਿਹੇ ਹੀ ਨੇ, ਉੱਥੇ ਕੋਈ ਵੱਡਾ ਛੋਟਾ ਨਹੀਂ ਹੁੰਦਾ।
ਹਾਂਜੀ।
ਇਸ ਕਰਕੇ ਜਿਹੜਾ ਖਾਸ ਵਿਅਕਤੀਆਂ ਦੇ ਉਹ ਚਾਹੇ ਫੋਟੋਆਂ ਖਿੱਚੀਆਂ ਹੋਵੇ, ਕੈਮਰੇ ਲੈ ਆਉਣ, ਅਤੇ ਜੇ ਕੋਈ ਆਮ ਵਿਅਕਤੀ ਉੱਥੇ ਫੋਟੋ ਖਿੱਚਦਾ ਉਹਨੂੰ ਮਨ੍ਹਾ ਕੀਤਾ ਜਾਂਦਾ। ਇਹ ਬਿਲਕੁਲ ਸਰਾਸਰ ਗਲਤ ਆ। ਜੇ ਉਹ ਆਪਣੀਆਂ ਫੋਟੋਆਂ ਖਿੱਚ ਸਕਦੇ ਨੇ, ਸਪੈਸ਼ਲ ਤੌਰ 'ਤੇ ਵਿਅਕਤੀ ਆਏ ਹੋਏ, ਪ੍ਰਧਾਨ ਆਏ ਹੋਏ, ਅਤੇ ਜਿਹੜਾ ਆਮ ਵਿਅਕਤੀ ਫਿਰ ਉਹਨੂੰ ਕਿਉਂ ਰੋਕਿਆ ਜਾਂਦਾ? ਇਹਦੇ ਨਾਲ ਅਸੀਂ ਸਹਿਮਤ ਹਾਂ, ਬਿਲਕੁਲ ਸਹੀ ਹੈ ਉਹ ਗੱਲ, ਇਹ ਨਹੀਂ ਹੋਣਾ ਚਾਹੀਦਾ। ਹੁਣ ਅੰਮ੍ਰਿਤਸਰ ਦੇ ਵਿੱਚ ਵੀ ਜੋ ਕੋਈ ਸਪੈਸ਼ਲ ਜਾਂਦਾ, ਉੱਥੇ ਬਹੁਤ ਸਾਰੀਆਂ ਫੋਟੋਆਂ ਖਿੱਚੀ ਜਾਂਦੀਆਂ ਨੇ।
ਹਾਂਜੀ ਹਾਂਜੀ ਬਿਲਕੁਲ।
ਜੇ ਕੋਈ ਆਮ ਵਿਅਕਤੀ ਉੱਥੇ ਫੋਟੋ ਕਰਦਾ, ਉਹਦੇ ਨਾਲ ਉਹਦੇ ਮੋਬਾਇਲ ਵੀ ਖੋਹੇ ਜਾਂਦੇ ਨੇ।
ਦੇਖੋ, ਇਹ ਜਿਹੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਸਾਰਿਆਂ ਵਾਸਤੇ ਇੱਕੋ ਲਾ ਹੋਣਾ ਚਾਹੀਦਾ, ਮਰਜ਼ਾਦਾ ਇੱਕ ਹੋਣੀ ਚਾਹੀਦੀ ਹੈ। ਜੇ ਕੋਈ ਫੋਟੋ ਖਿੱਚਦਾ ਚੰਗੇ ਆ, ਮੱਥੇ ਟੇਕ, ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਉਹਦੇ ਵਿੱਚ। ਜੇ ਕੋਈ ਗਲਤ ਕਰਦਾ, ਨੱਚਦਾ ਜਾਂ ਹੋਰ ਕੋਈ ਇਹੋ ਜਿਹੀਆਂ ਭੱਦੀਆਂ ਸ਼ਬਦਾਂ ਵਾਲੀਆਂ ਵਰਤਦਾ ਗੁਰੂ ਸਾਹਿਬ ਦੇ ਨਾਂ 'ਤੇ, ਅਸੀਂ ਉਹਨੂੰ ਰੋਕ ਸਕਦੇ ਹਾਂ। ਪਰ ਜੇ ਕੋਈ ਆਮ ਵਿਅਕਤੀ ਬੰਦਾ ਜਾਂ ਕੋਈ ਬੀਬੀ ਆ ਜਾਂ ਕੋਈ ਸਿੰਘ ਆ, ਜਾ ਕੇ ਦਰਬਾਰ ਸਾਹਿਬ ਦੇ ਵਿੱਚ ਫੋਟੋ ਖਿੱਚਦਾ, ਇਹਦੇ ਵਿੱਚ ਮਾੜੀ ਵੀ ਕੋਈ ਗੱਲ ਹੈ ਨਹੀਂ ਗੀ। ਇਸ ਕਰਕੇ ਇਹ ਸਾਰੇ ਪ੍ਰਬੰਧਕਾਂ ਨੂੰ ਦੇਖਣਾ ਚਾਹੀਦਾ ਵੀ ਅਸੀਂ ਕਿਵੇਂ ਸੰਗਤ ਦੇ ਨਾਲ ਵਰਤਾਰਾ ਕਰਨਾ।
ਬੀਬੀ ਕਹਿੰਦੇ ਨੇ ਕਿ ਉਹਨਾਂ ਨੂੰ ਆਪਣੀ ਜ਼ਿੰਦਗੀ ਖੁੱਲ੍ਹ ਕੇ ਜਿਉਣ ਦਾ ਹੱਕ ਨਹੀਂ ਹੈ, ਕਿ ਉਹ ਸਵਿਮਿੰਗ ਪੂਲ 'ਚ ਜੇ ਨਹਾ ਰਹੇ ਸੀਗੇ ਤੇ ਉਹਨਾਂ ਦੀ ਵੀਡੀਓ ਵਾਇਰਲ ਹੋ ਗਈ, ਉਹਨਾਂ ਦੇ ਵਿੱਚ ਕੀ ਗਲਤ ਹੈ? ਉਹਨਾਂ ਦਾ ਸਿਰ ਢੱਕਿਆ ਸੀ, ਫਿਰ ਵੀ ਲੋਕਾਂ ਨੇ 100 ਟਿੱਪਣੀਆਂ ਕੀਤੀਆਂ ਤੇ ਨਾਲ ਹੀ ਹੋਰ ਵੀ ਮੁੱਦੇ ਚੁੱਕੇ ਨੇ ਕਿ ਹਰ ਪਾਸੇ ਉਹਨਾਂ ਨੂੰ ਗਲਤ ਠਹਿਰਾਇਆ ਜਾ ਰਿਹਾ ਕਿ ਉਹ ਕੀਰਤਨ ਵੀ ਕਰ ਰਹੇ ਨੇ, ਗਲਤ ਸ਼ਬਦਾਵਲੀ ਬੋਲ ਰਹੇ ਨੇ। ਕਿਉਂ ਸਿੱਖੀ ਆਪਣੀ ਜ਼ਿੰਦਗੀ ਖੁੱਲ੍ਹ ਕੇ ਨਹੀਂ ਜੀ ਸਕਦੇ?
ਦੇਖੋ, ਗਈ ਮਰਜ਼ਾਦਾ ਜਿਹੜੇ ਦਾਇਰੇ ਹੁੰਦੇ, ਸਾਡੇ ਦਾਇਰੇ ਦੇ ਵਿੱਚ ਅਸੀਂ ਮਰਜ਼ਾਦਾ ਦੇ ਵਿੱਚ ਰਹਿੰਦੇ ਹਾਂ। ਜਦੋਂ ਅਸੀਂ ਗੁਰੂ ਦੇ ਮਰਜ਼ਾਦਾ ਦੇ ਵਿੱਚ ਆ ਨਾ, ਦਾਇਰੇ ਦੇ ਵਿੱਚ ਆ, ਉਦੋਂ ਸਾਡੇ 'ਤੇ ਬੰਦਸ਼ਾਂ ਹੁੰਦੀਆਂ ਨੇ। ਜੇ ਖੁੱਲ੍ਹ ਕੇ ਤੁਸੀਂ ਜਿਵੇਂ ਜਿਉਣੀ ਆ, ਤੁਹਾਨੂੰ ਕਿਹੜਾ ਕੋਈ ਰੋਕਦਾ? ਸਿੱਖ ਨੂੰ ਬਦਨਾਮ ਨਾ ਨਾ ਕਰੋ।
ਹਾਂਜੀ ਹਾਂਜੀ।
ਤੁਸੀਂ ਸਿੱਖੀ ਨੂੰ ਬਦਨਾਮ ਕਿਉਂ ਕਰਦੇ ਹੋ? ਸਵੀਮਿੰਗ ਪੂਲ ਦੇ ਵਿੱਚ ਨਹਾਉਣਾ, ਤੁਸੀਂ ਜੀ ਸਦਕੇ ਨਹਾਓ, ਤੁਸੀਂ ਉਹਦੇ ਵਿੱਚ ਵੀਡੀਓ ਬਣਾ ਕੇ ਕਿਉਂ ਪਾਈ? ਕੋਈ ਪਰਦੇ ਹੁੰਦੇ ਨੇ, 100 ਤਰ੍ਹਾਂ ਧੀਆਂ ਭੈਣਾਂ ਦੇ, ਬੱਚੀਆਂ ਦੇ ਪਰਦੇ ਹੁੰਦੇ ਨੇ, ਉਹ ਸਾਰਾ ਕੁਝ ਦਿਖਾਉਣਾ ਥੋੜ੍ਹਾ ਆ। ਇਸ ਕਰਕੇ ਉਹ ਇਸ ਵਿਸ਼ੇ 'ਤੇ ਬਿਲਕੁਲ ਗਲਤ ਆ। ਜੇ ਉਹਨੂੰ ਹੱਕ ਆ ਜਿਉਣ ਦਾ, ਫਿਰ ਜਿਹੜੀਆਂ ਮੈਨੂੰ ਐਂ ਦੱਸਿਆ ਵੀ ਉਹਦੇ ਵਿੱਚ ਜਿਹੜੀ ਉਹ ਗੱਲਾਂ ਕਰਦੀ ਆ, ਜਿਹੜੇ ਉਹ ਭਰਾ ਵਾ ਉਹਦੇ ਨਾਲ ਜੋ ਕੁਝ ਬੋਲੀ ਉਹਦੀ ਬੋਲੀ ਆ, ਉਹ ਸੁਣਨ ਵਾਲੀ ਆ?
ਨਹੀਂ ਜੀ ਨਹੀਂ।
ਫਿਰ ਜਿਹੜੀ ਉਹ ਸਟੇਜ 'ਤੇ ਬੈਠ ਕੇ ਕੀਰਤਨ ਦੇ ਦੁਆਰਾ ਜੋ ਪਜਾਮੇ ਦੀਆਂ ਆਪਦੇ ਨਾਲ ਦੇ ਦੀ ਗੱਲਾਂ ਕਰਦੀਆਂ, ਉਹ ਇਹੋ ਜਿਹੀਆਂ ਸ਼ੋਭਾ ਦਿੰਦੀਆਂ ਨੇ ਸਟੇਜ 'ਤੇ ਬਹਿ ਕੇ? ਗੁਰੂ ਦੀ ਗੱਲ ਕਰਦੀ ਨਹੀਂ ਉਹ। ਇਸ ਕਰਕੇ ਸਖਤ ਤਾੜਨਾ ਸਾਡੀ ਉਸ ਨੂੰ। ਅਸੀਂ ਸਖਤ ਵੀ ਹੋ ਜਾਂਦੇ ਹਾਂ, ਅਸੀਂ ਨਰਮ ਵੀ ਬਹੁਤ ਹਾਂ। ਉਹਨਾਂ ਨੂੰ ਸਖਤ ਤਾੜਨਾ ਗੀ, ਉਹ ਜ਼ਿਆਦਾ ਗੁਰਮਤਿ ਦਾ ਦਾਇਰਾ ਤਿਆਰ ਦੇ ਵਿੱਚ ਰਹੇ। ਜੇ ਉਹਨੇ ਖੁੱਲ੍ਹ ਕੇ ਜਿਉਣੀ ਜਿਉਂਦੀ ਆ, ਫਿਰ ਸਾਨੂੰ ਬਦਨਾਮ ਨਾ ਕਰੇ।
ਠੀਕ ਹੈ, thank you sir.
ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khalsa Waheguru ji ਕੀ ਫਤਿਹ।